ਤੁਸੀਂ ਵੇਖ ਰਹੇ ਹੋ POSU-NAMA ਚੈਨਲ। ਜੈ ਭੀਮ, ਜੈ ਭਾਰਤ। ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਜਿਹੜੇ ਉੱਥੇ ਸੈਲਾਨੀ ਪਹੁੰਚੇ ਹੋਏ ਸਨ, ਖੁਦਾ ਨਾ ਖਾਸਤਾ ਜਿਹੜੇ ਬਚ ਗਏ ਨੇ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਹੈ। ਉਹ ਸਹਿਮੇ ਸਹਿਮੇ ਨਜ਼ਰ ਆ ਰਹੇ ਨੇ ਔਰ ਜਿਸ ਵੀ ਹੋਟਲ ਦੇ ਵਿੱਚ ਉਹ ਸਟੇ ਕਰ ਰਹੇ ਨੇ, ਉਸ ਦੇ ਵਿੱਚੋਂ ਨਿਕਲਣਾ ਉਹਨਾਂ ਦਾ ਬਹੁਤ ਮੁਸ਼ਕਲ ਹੋ ਰਿਹਾ ਹੈ। ਉਹਨਾਂ ਦੀ ਹੌਲੀ ਹੌਲੀ ਚੋਰੀ ਛੁਪੇ ਘਰ ਵਾਪਸੀ ਹੋ ਰਹੀ ਹੈ, ਤਾਂ ਕਿ ਜੇਕਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਸੈਲਾਨੀ ਹੈ, ਕਸ਼ਮੀਰ ਵਾਦੀਆਂ ਦਾ ਆਨੰਦ ਲੈਣ ਆਏ ਆ, ਤਾਂ ਕਿਤੇ ਸਾਨੂੰ ਰਸਤੇ ਦੇ ਵਿੱਚ ਹੀ ਨਾ ਮਾਰ ਦੇਣ। ਸੋ ਇਸ ਕਰਕੇ ਉਹਨਾਂ ਦੇ ਵਿੱਚ ਭਾਰੀ ਜਿਹੜਾ ਹੈ ਉਹ ਡਰ ਦਾ ਮਾਹੌਲ ਹੈ। ਸੈਲਾਨੀ ਹੌਲੀ ਹੌਲੀ ਜਿਹੜੇ ਹੈ ਉਹ ਆਪਣੇ ਆਪਣੇ ਹੋਟਲ ਦੇ ਵਿੱਚੋਂ ਖਿਸਕਣਾ ਸ਼ੁਰੂ ਹੋ ਚੁੱਕੇ ਨੇ। ਦੂਜੇ ਪਾਸੇ ਜੇ ਗੱਲ ਕਰੀਏ ਦੋਸਤੋ, ਜਿਹੜੀਆਂ ਖਬਰਾਂ ਇਸ ਸਮੇਂ ਕਰੰਟ ਨਿਊਜ਼ ਆ ਰਹੀਆਂ ਨੇ ਕਿ ਪਾਕਿਸਤਾਨ ਦੇ ਵਿੱਚ ਸਹਿਮ ਦਾ ਮਾਹੌਲ ਬਹੁਤ ਜ਼ਿਆਦਾ ਬਣਿਆ ਹੋਇਆ ਹੈ, ਕਿਉਂਕਿ ਪਾਕਿਸਤਾਨ ਨੂੰ ਪਤਾ ਹੈ ਕਿ ਭਾਰਤ ਚੁੱਪ ਰਹਿਣ ਵਾਲਾ ਦੇਸ਼ ਨਹੀਂ ਹੈ। ਜਿਸ ਤਰ੍ਹਾਂ ਪਹਿਲਾਂ ਇੱਕ ਬਹੁਤ ਵੱਡਾ ਆਤੰਕੀ ਹਮਲਾ ਹੋਇਆ ਸੀ, ਉਸ ਹਮਲੇ ਨੂੰ ਲੈ ਕੇ ਸਰਜੀਕਲ ਸਟ੍ਰਾਈਕ ਭਾਰਤ ਦੇ ਵੱਲੋਂ ਕੀਤੀ ਗਈ ਸੀ ਔਰ ਹੁਣ ਵੀ ਕੁਝ ਇਹੋ ਜਿਹੇ ਹੀ ਕਦਮ ਚੱਕੇ ਜਾ ਸਕਦੇ ਨੇ, ਜਿਸ ਨੂੰ ਲੈ ਕੇ ਪਾਕਿਸਤਾਨ ਦੇ ਵਿੱਚ ਪੂਰੀ ਤਰ੍ਹਾਂ ਇਹ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤੀਜੇ ਨੰਬਰ ਤੇ ਜੇ ਆਪਾਂ ਗੱਲ ਕਰੀਏ ਉੱਥੇ ਦੇ ਲੋਕਾਂ ਦੀ, ਕਸ਼ਮੀਰੀ ਲੋਕਾਂ ਦੀ, ਉਹਨਾਂ ਨੂੰ ਇਸ ਗੱਲ ਦਾ ਵੀ ਡਰ ਹੈ ਕਿ ਸਾਡਾ ਬਿਜ਼ਨਸ ਤਾਂ ਗਿਆ ਹੀ ਗਿਆ ਹੈ, ਨਾਲ ਲੱਗਦੇ ਸਾਡੇ ਲੋਕ ਜਿਹੜੇ ਅਲੱਗ-ਅਲੱਗ ਸਟੇਟਾਂ ਵਿੱਚ ਜਾਂਦੇ ਨੇ, ਉਹਨਾਂ ਤੇ ਵੀ ਹੁਣ ਲੋਕ ਫੇਥ ਕਰਨਾ ਛੱਡ ਦੇਣਗੇ। ਤੁਸੀਂ ਦੇਖੋ ਕਿ ਅਸੀਂ ਬਚਪਨ ਦੇ ਦੇਖਦੇ ਆਏ ਆ, ਹੁਣ ਵੀ ਅਸੀਂ ਦੇਖਦੇ ਆਏ ਆ ਕਿ ਬਹੁਤ ਸਾਰੇ ਸਰਦੀਆਂ ਦੇ ਦਿਨਾਂ ਦੇ ਵਿੱਚ ਕਸ਼ਮੀਰੀ ਲੋਕ ਪੰਜਾਬ ਜਾਂ ਅਲੱਗ-ਅਲੱਗ ਸਟੇਟਸ ਦੇ ਵਿੱਚ ਆ ਕੇ ਵਪਾਰ ਕਰਦੇ ਨੇ। ਕੋਈ ਅਖਰੋਟ ਵੇਚਦਾ, ਕੋਈ ਬਾਦਾਮ ਵੇਚਦਾ, ਕੋਈ ਕੰਬਣੀਆਂ ਵੇਚਦਾ, ਕੋਈ ਕੁਝ ਵੇਚਦਾ। ਮਤਲਬ ਉਹ ਸਰਦੀਆਂ ਦੇ ਦਿਨਾਂ ਵਿੱਚ ਇੱਧਰ ਆਉਂਦੇ ਨੇ ਔਰ ਮੈਂ ਤੁਹਾਨੂੰ ਸਹੀ ਗੱਲ ਕਹਿ ਰਿਹਾ ਕਿ ਉਹਨਾਂ ਲੋਕਾਂ ਨੂੰ ਇੱਥੇ ਰਹਿਣ ਵਾਸਤੇ ਜਗ੍ਹਾ ਦਿੱਤੀ ਜਾਂਦੀ ਹੈ, ਖਾਣ ਵਾਸਤੇ ਰੋਟੀ ਦਿੱਤੀ ਜਾਂਦੀ ਹੈ। ਲੇਕਿਨ ਹੁਣ ਜਿਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਹੋ ਰਿਹਾ ਹੈ, ਉਹ ਚੀਜ਼ ਨੂੰ ਲੈ ਕੇ ਹੁਣ ਜੋ ਰਿਸਪੈਕਟ, ਇੱਜ਼ਤ, ਜੋ ਵਿਸ਼ਵਾਸ ਉਹਨਾਂ ਲੋਕਾਂ ਤੇ ਕੀਤਾ ਜਾਂਦਾ ਸੀ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੁਝ ਨਾ ਕੁਝ ਘਾਟ ਬਾਤ ਨਜ਼ਰ ਆ ਰਹੀ ਹੈ। ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਕਿ ਇਸ ਆਤੰਕੀ ਹਮਲੇ ਨੂੰ ਲੈ ਕੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਜੋ ਇਹਨਾਂ ਦਾ ਵਿਰੋਧ ਕਰ ਰਹੀਆਂ ਨੇ, ਬਹੁਤ ਸਾਰੇ ਫਿਲਮ ਸਟਾਰ ਨੇ ਜੋ ਇਸ ਦਾ ਵਿਰੋਧ ਕਰ ਰਹੇ ਨੇ ਔਰ ਆਪਣੇ ਆਪਣੇ ਹਿਸਾਬ ਦੇ ਨਾਲ ਉਹਨਾਂ ਪਰਿਵਾਰਾਂ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੇ ਹੋਣ ਦੀ ਵੀ ਗੱਲਬਾਤ ਕਰ ਰਹੇ ਨੇ। ਉਹਨਾਂ ਵਿੱਚ ਸ਼ਾਹਰੁਖ ਖਾਨ ਹੈ ਔਰ ਸਲਮਾਨ ਖਾਨ ਹੈ, ਸੰਜੇ ਦੱਤ ਹੈ, ਅਕਸ਼ੇ ਕੁਮਾਰ ਹੈ ਔਰ ਆਲੀਆ ਭੱਟ ਹੈ। ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਕਲਾਕਾਰ ਨੇ, ਅਨੁਪਮ ਖੇਰ ਹੈ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਟਵੀਟ ਦੇ ਜ਼ਰੀਏ ਉਹਨਾਂ ਨੇ ਉਹਨਾਂ ਪਰਿਵਾਰਾਂ ਦੇ ਨਾਲ ਦੁੱਖ ਵਿਅਕਤ ਕੀਤਾ ਹੈ ਔਰ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜ੍ਹੇ ਹੋਣ ਦੀ ਵੀ ਗੱਲਬਾਤ ਕੀਤੀ ਹੈ ਤੇ ਸਰਕਾਰਾਂ ਨੂੰ ਅਪੀਲ ਕੀਤੀ ਹੈ ਕਿ ਇਸ ਦੇ ਉੱਪਰ ਜਲਦੀ ਤੋਂ ਜਲਦੀ ਵਿਚਾਰ ਕੀਤਾ ਜਾਵੇ, ਕਿਉਂਕਿ ਭਾਰਤ ਦੇ ਵਿੱਚ ਇਸ ਸਮੇਂ ਆਤੰਕਵਾਦੀਆਂ ਦੇ ਖਿਲਾਫ ਇੱਕ ਬਹੁਤ ਵੱਡਾ ਗੁੱਸਾ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਜਿਹੜੇ ਲੋਕ ਨੇ, ਜਿਹੜੇ ਉੱਥੋਂ ਦੇ ਸੈਲਾਨੀ ਲੋਕ ਨੇ, ਜਿਹੜੇ ਵਾਪਸ ਆਉਣਾ ਚਾਹੁੰਦੇ ਨੇ, ਉਹ ਦੱਸਦੇ ਨੇ ਕਿ ਇੱਕਦਮ ਮਾਹੌਲ ਜਿਹੜਾ ਹੈ ਕਿਸ ਤਰ੍ਹਾਂ ਚੇਂਜ ਹੋ ਗਿਆ। ਮੈਂ ਗੱਲਬਾਤ ਸੁਣ ਰਿਹਾ ਸੀ ਕਿਸੇ ਨਿੱਜੀ ਚੈਨਲ ਦੇ ਉੱਪਰ, ਉਹ ਕਹਿ ਰਹੇ ਸੀਗੇ ਕਿ ਅਸੀਂ ਤਾਂ ਬੜਾ ਸੋਹਣਾ ਘੁੰਮ ਫਿਰ ਕੇ ਆਏ, ਅਚਾਨਕ ਸਾਨੂੰ ਪਤਾ ਲੱਗਾ ਕਿ ਇੱਧਰ ਕੋਈ ਹਮਲਾ ਹੋ ਗਿਆ ਔਰ ਜਦੋਂ ਹਮਲਾ ਹੋਇਆ ਪਤਾ ਲੱਗਾ ਕਿ ਉਸ ਹਮਲੇ ਦੇ ਵਿੱਚ ਜ਼ਿਆਦਾ ਕਰਕੇ ਜਿਹੜੇ ਆ ਉਹ ਸੈਲਾਨੀ ਨੇ ਉਹ ਮਾਰੇ ਜਾ ਚੁੱਕੇ ਨੇ। ਹੁਣ ਦੱਸਿਆ ਜਾ ਰਿਹਾ ਕਿ 26 ਤੋਂ 27 ਦੇ ਕਰੀਬ ਜਿਹੜੇ ਨੇ ਉਹ ਇਸ ਸਮੇਂ ਲੋਕ ਮਾਰੇ ਜਾ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਜ਼ਿਆਦਾ ਗਿਣਤੀ ਜਿਹੜੀ ਹੈ ਉਹ ਸੈਲਾਨੀਆਂ ਦੀ ਹੈ। ਸੋ ਇਸ ਕਰਕੇ ਆਪਾਂ ਇਹੀ ਕਹਿ ਸਕਦੇ ਹਾਂ ਕਿ ਇਸ ਆਤਾਂਕੀ ਹਮਲੇ ਦੇ ਵਿੱਚ ਜਿਹੜੇ ਲੋਕ ਮਾਰੇ ਗਏ ਨੇ ਉਹਨਾਂ ਦੀ ਇੱਕ ਗੱਲ ਸਭ ਦੀ ਸਾਂਝੀ ਹੈ, ਪਹਿਲਾਂ ਉਹਨਾਂ ਨੇ ਨਾਮ ਪੁੱਛਿਆ, ਫਿਰ ਧਰਮ ਪੁੱਛਿਆ, ਉਸ ਤੋਂ ਬਾਅਦ ਉਹਨਾਂ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ ਹੈ ਔਰ ਇੱਥੋਂ ਤੱਕ ਕਿ ਉਹਨਾਂ ਨੇ ਸ਼ਰੇਆਮ ਚੈਲੰਜ ਵੀ ਕੀਤਾ ਹੈ ਭਾਰਤ ਨੂੰ ਕਿ ਸਾਡਾ ਜੋ ਕਰਨਾ ਹੈ ਕਰ ਲਿਓ। ਸੋ ਇਸ ਕਰਕੇ ਦੋਸਤੋ, ਇਹ ਮਾਹੌਲ ਨੂੰ ਸ਼ਾਂਤੀ ਕ੍ਰੀਏਟ ਕਰਨ ਦਾ ਮਾਹੌਲ ਹੈ, ਕਿਉਂਕਿ ਇਸ ਸਮੇਂ ਸ਼ਾਂਤੀ ਦੀ ਜ਼ਰੂਰਤ ਹੈ। ਸੈਨਾਵਾਂ ਦੀ ਵੀ ਆਪਸੀ ਬਹੁਤ ਅਹਿਮ ਮੀਟਿੰਗ ਹੋਈ ਹੈ ਔਰ ਇਹ ਨਹੀਂ ਹੈ ਕਿ ਭਾਰਤ ਹੱਥ ਤੇ ਹੱਥ ਧਰ ਕੇ ਬੈਠਾ ਰਹੇਗਾ। ਜਿੱਦਾਂ ਪਹਿਲਾਂ ਉਹਨਾਂ ਨੇ, ਭਾਰਤੀਆਂ ਨੇ, ਭਾਰਤੀ ਫੌਜ ਨੇ ਇੱਕ ਸਟ੍ਰੈਟਜੀ ਦੇ ਮੁਤਾਬਕ ਬਕਾਇਦਾ ਤੌਰ ਤੇ ਉੱਥੇ ਜਾ ਕੇ ਹਮਲਾ ਕੀਤਾ ਹੈ ਔਰ ਫਿਰ ਉਹ ਘਰ ਵਾਪਸ ਵੀ ਆ ਗਏ ਨੇ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਇਹੋ ਜਿਹੀ ਪਲੈਨਿੰਗ ਕੀਤੀ ਜਾ ਰਹੀ ਹੈ ਜਿਸ ਨੂੰ ਲੈ ਕੇ ਪਾਕਿਸਤਾਨ ਦੇ ਵਿੱਚ ਬੜਾ ਡਰ ਦਾ ਮਾਹੌਲ ਬਣਿਆ ਹੋਇਆ ਹੈ। ਸੋ ਆਪਾਂ ਨੂੰ ਵੀ ਚਾਹੀਦਾ ਹੈ ਕਿ ਜ਼ਿਆਦਾ ਕਰਕੇ ਉਹਨਾਂ ਖਬਰਾਂ ਤੇ ਨਜ਼ਰ ਨਾ ਮਾਰੀਏ ਕਿ ਹਾਂ ਠੀਕ ਹੈ, ਪਾਕਿਸਤਾਨ ਦੀ ਇੱਕ ਸੰਸਥਾ ਹੈ ਲਸ਼ਕਰ ਤੋਇਬਾ, ਉਹਦੀ ਇੱਕ ਬ੍ਰਾਂਚ ਹੈ ਜਿਸ ਨੇ ਇਸ ਪੂਰੇ ਹਮਲੇ ਦੀ ਜ਼ਿੰਮੇਵਾਰੀ ਲਈ ਹੈ, ਲੇਕਿਨ ਉਹਨਾਂ ਨੂੰ ਵੀ ਪਤਾ ਹੈ ਕਿ ਭਾਰਤ ਇਸ ਜਿਹੜੀ ਘਿਨਾਉਣੀ ਹਰਕਤ ਕੀਤੀ ਹੈ ਉਹਦੇ ਵਾਸਤੇ ਚੁੱਪ ਨਹੀਂ ਬੈਠੇਗਾ। ਉਹ ਜੇ 27 ਤੋਂ 28 ਦੇ ਕਰੀਬ ਸੈਲਾਨੀ ਜਿਹੜੇ ਸ਼ਹੀਦ ਹੋਏ ਨੇ ਔਰ ਉਹਨਾਂ ਦਾ ਮੁਕਾਬਲਾ ਜਿਹੜਾ ਹੈ ਉਸ ਦੇ ਬਦਲੇ ਦੇ ਵਿੱਚ ਉਹ ਪਾਕਿਸਤਾਨ ਨੂੰ ਖੁੱਲ੍ਹੀ ਚੁਣੌਤੀ ਦੇ ਸਕਦੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਾਕਿਸਤਾਨ 'ਚ ਕੁਝ ਵੀ ਹੋ ਸਕਦਾ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।